ਤੁਹਾਡੇ ਸੱਟਾਂ ਲੱਗੀਆਂ ਕਿੱਥੇ, ਕੀ ਹੋਇਆ ਤਾਂ ਦੱਸੋ।
ਹਾਂਜੀ ਬਾਬਾ ਜੀ, ਕੀ ਨਾਂ ਜੀ ਤੁਹਾਡਾ?
ਨਰਿੰਦਰ ਸਿੰਘ ਮੇਰੇ ਨਾਲ ਆ।
ਕਿੱਥੋਂ ਦੇ ਰਹਿਣ ਵਾਲੇ ਜੀ?
ਮੋਹਾਲੀ ਦੇ।
ਅੱਜ ਕੀ ਗੱਲ ਹੋਈ ਹੈ?
ਅੱਜ ਘੇਰ ਕੇ ਨਾ ਖਲੋਤੀ ਟਰਾਲੀ ਨੂੰ ਡਾਂਗਾ ਮਾਰ ਮਾਰ ਕੇ ਬੰਦੇ ਸਰ ਫੱਟੜ ਕਰਤੇ ਮੇਰੇ।
ਕਿੰਨੇ ਜ਼ਖਮੀ ਹੋਏ ਆ?
ਬਹੁਤ ਜ਼ਿਆਦਾ ਜ਼ਖਮੀ, ਥੋੜੇ ਨਹੀਂ ਹੋਏ।
ਕਿੱਥੇ ਕਿੱਥੇ ਲੱਗੀ ਤੁਹਾਨੂੰ?
ਮੈਨੂੰ ਪੰਜ ਚਾਰ ਹੈਗੀ ਇੱਥੇ ਡੌਲੇ ਦੇ ਥੱਲੇ, ਚਾਰ ਪੰਜ ਸੱਤ ਡਾਂਗਾ ਮੈਨੂੰ ਉਸ ਤਰ੍ਹਾਂ ਵੱਜੀਆਂ, ਇੱਕ ਸਿੱਧੀ ਮੱਥੇ ਮਾਰੀ ਆ।
ਕਿੰਨੇ ਵੱਲੋਂ ਮਾਰਿਆ ਗਿਆ ਤੁਹਾਨੂੰ?
ਪੁਲਿਸ ਨੇ ਮਾਰਿਆ ਜੀ।
ਕੀ ਲੱਗ ਰਿਹਾ, ਕਿਉਂ ਮਾਰਿਆ ਗਿਆ ਤੁਹਾਨੂੰ, ਕੀ ਲੱਗਦਾ?
ਖਲੋਤੀ ਟਰਾਲੀ ਘੇਰ, ਖਲੋਤੀ ਟਰਾਲੀ ਨੇ ਕੁੱਟਿਆ ਖਲੋਤੀ।
ਲੋਕਾਂ ਦੇ ਉੱਤੇ ਟਰਾਲੀ ਵੀ ਚੜੀ ਆ ਜੀ।
ਕੋਈ ਨਹੀਂ ਟਰਾਲੀ ਜਹਾਜ਼ ਨੇ, ਹੁਣ ਤਾਂ ਖਲੋਤੀ ਨੇ ਕੁੱਟਿਆ ਹੁਣ ਸਾਨੂੰ ਤਾਂ ਪਤਾ ਨਹੀਂ।
ਕਹਿੰਦੇ ਆ ਪਬਲਿਕ ਨੂੰ ਸੱਟਾਂ ਲੱਗੀਆਂ, ਟਰਾਲੀਆਂ ਚੜਾਈਆਂ ਗਈਆਂ।
ਬਹੁਤ ਜ਼ਿਆਦਾ ਬੰਦੇ ਕੁੱਟੇ।
ਕਹਿੰਦੇ ਬੱਚਿਆਂ ਦੇ ਉੱਪਰ ਟਰਾਲੀਆਂ ਚੜਾਈਆਂ ਗਈਆਂ, ਇਸ ਕਰਕੇ ਕੁੱਟਿਆ ਗਿਆ।
ਜਿਹੜੀ ਅਸੀਂ ਨਹੀਂ ਵੇਖੀ ਹੋਈ, ਕੋਈ ਨਹੀਂ ਵੇਖੀ, ਕੋਈ ਨਹੀਂ ਵੇਖੀ ਕਿਸੇ ਨੇ ਜਿਹੜੀ ਖਲੋਤੀ ਟਰਾਲੀ ਕੁੱਟਿਆ। ਕੀ ਨਾਮ ਪੂਰਾ? ਨਰਿੰਦਰ ਸਿੰਘ ਮੇਰਾ ਨਾਮ ਹੈ।
ਕਿਹੜਾ ਪਿੰਡ, ਕਿਹੜਾ ਦੱਸਿਆ?
ਮੋਹਾਲੀ, ਮੋਹਾਲੀ ਮੋਹਾਲੀ।
ਯਾਰ ਥੋੜਾ ਪਿੱਛੇ।
ਬਾਕੀ ਇੰਜਰਡ ਹੋਏ ਨੇ ਦੋ ਤਿੰਨ ਬੱਚੇ ਵੀ, ਜਦੋਂ ਅੰਮ੍ਰਿਤਸਰ ਭਜਾ ਕੇ ਗਏ ਸੀ ਔਰ ਇੱਕ ਮੁਲਾਜ਼ਮ ਦੇ ਵੀ ਲੱਗੀ ਹੈ। ਬਾਕੀ
ਕੀ ਮਾਮਲਾ ਕੀ ਸਰ, ਕਿਸਾਨ ਧਰਨਾ ਕਿਉਂ ਲਾਉਣ ਜਾ ਰਹੇ ਸੀਗੇ ਜੀ?
ਦੇਖੋ, ਵਿਦਆਊਟ ਐਨੀ ਪਰਮਿਸ਼ਨ ਅਨਾਉਂਸਮੈਂਟ ਕ੍ਰੀਏਟ ਕੀਤੀ, ਬਾਕੀ ਇੱਥੇ ਬਹਿ ਗਏ ਸੀਗੇ ਰੋਡ।
ਸਰ, ਜਿਹੜੇ ਬੱਚੇ ਦੋ ਇੰਜਰਡ ਹੋਏ ਆ, ਸਕੂਲ ਤੋਂ ਆ ਰਹੇ ਸੀ, ਐਕਟਿਵਾ ਵੀ ਟੁੱਟ ਗਈ, ਇੱਕ ਮੋਟਰਸਾਈਕਲ ਰਾਹਗੀਰ ਦਾ ਟੁੱਟ ਗਿਆ, ਕਿੰਨੇ ਕੁ ਜ਼ਖਮੀ ਨੇ?
ਉਹ ਕਰ ਰਹੇ, ਚੈੱਕ ਕਰ ਰਹੇ ਆ, ਕੋਈ ਪਤਾ ਲੱਗਿਆ ਕਿ ਮੁਲਾਜ਼ਮ ਵੀ ਹੈਗਾ, ਬਾਕੀ ਵੈਰੀਫਾਈ।
ਸਰ, ਟਰਾਲੀ ਜਿਹੜੀ ਉੱਤੇ ਚਾੜ ਦਿੱਤੀ ਗਈ ਸੀ, ਪੁਲਿਸ ਵੱਲੋਂ ਬੈਰੀਕੇਡ ਲਗਾਇਆ ਹੋਇਆ ਸੀਗਾ ਜੀ ਉੱਥੇ।
ਉਹ ਕਰ ਲੈਣੇ ਸਾਰੀ ਕਰ
ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ, ਕਿਸਾਨ ਅਰੈਸਟ ਕਰ ਲਏ?
ਹਾਂ, ਬਿਲਕੁਲ ਕਾਨੂੰਨੀ
ਚਲੋ ਸਾਨੂੰ ਰੋਡ ਨਾਲ ਚੱਲਣ ਦੀ ਆਵਾਜਾਈ 'ਚ ਕਿਸੇ ਨੂੰ ਵਿਘਨ ਪਾਉਣ ਦੀ ਇਜਾਜ਼ਤ ਨਹੀਂ ਦਿੱਤੀ ਜਾਏਗੀ। ਮਾਨਯੋਗ ਕਮਿਸ਼ਨਰ ਸਾਹਿਬ, ਅਸੀਂ 2-3 ਦਿਨ ਹੋ ਗਏ ਇਹਨਾਂ ਦੀ ਰਿਕੁਐਸਟ ਕਰ ਰਹੇ ਹਾਂ ਕਿ ਬੈਂਕ ਜਿਹੜਾ ਹਾਈ ਕੋਰਟ ਦੇ ਹੁਕਮ ਆ, ਅਸੀਂ ਸਾਨੂੰ ਪਾਲਣਾ ਕਰਨੀ ਜ਼ਰੂਰੀ ਆ ਮਾਨਯੋਗ ਹਾਈ ਕੋਰਟ। ਇਹ ਕਹਿੰਦੇ ਆ ਕਿ ਹਾਈ ਕੋਰਟ ਦੇ ਹੁਕਮ ਦੀ ਪਾਲਣਾ ਤੁਸੀਂ ਕਿਉਂ ਕਰਾਉਂਦੇ?
ਸਰ, ਕੁਝ ਕਣਕਾਂ ਦੇ ਮੁਆਵਜ਼ੇ ਨੂੰ ਲੈ ਕੇ ਵੀ ਗੱਲ ਕੀਤੀ ਜਾ ਰਹੀ
ਕੋਈ ਮੁਆਵਜ਼ਾ ਨਹੀਂ ਤੇ ਬਹਾਨੇਬਾਜ਼ੀ, ਕੋਈ ਬਹਾਨੇਬਾਜ਼ੀ। ਸਿਰਫ ਇਹਨਾਂ ਦਾ ਇਹ ਹੈ ਜੀ ਕਿ ਤੁਸੀਂ ਉਹ ਬੈਂਕ ਦੇ ਕਿਉਂ, ਪਹਿਲਾਂ ਇਹ ਬੈਂਕ ਦੀ ਸੀਲ ਤੋੜਨ ਲੱਗੇ ਸੀ, ਉਹਦੇ ਕਰਕੇ ਅਸੀਂ 3 ਦਿਨ ਹੋ ਗਿਆ। ਕੱਲ ਬੈਂਕ ਵਾਲੇ ਵੀ ਆਏ ਸੀ ਵਾਪਸ ਵੀ ਬਹਿ ਕੇ ਅਸੀਂ ਇਹਨਾਂ ਨਾਲ ਗੱਲ ਕਰ ਲਈ, ਲੇਕਿਨ ਇਹਨਾਂ ਨੂੰ ਅਸੀਂ ਕਾਲ ਕਰਦੇ ਹਾਂ, ਕੱਲ ਪ੍ਰਵਿੰਦਰ ਮਾਨ ਨੇ ਫੋਨ ਹੀ ਨਹੀਂ ਖੋਲ੍ਹਿਆ ਜੀ। ਇਹਦੇ ਜਗਜੀਤ ਮੁੰਡਾ, ਉਹਨੂੰ ਕਾਲ ਕੀਤੀ, ਅਸੀਂ ਰਿਕੁਐਸਟ ਕੀਤੀ ਮੈਂ, ਠੀਕ ਹੈ, ਮੇਰੇ ਨਾਲ ਚੰਗੇ ਸਵਾਲ ਸੀ, ਲੇਕਿਨ ਇਹਨੇ ਇੱਕ ਨਹੀਂ ਸਾਡੀ ਸੁਣੀ। ਔਰ ਮਾਨਯੋਗ ਕਮਿਸ਼ਨਰ ਸਾਹਿਬ ਨੇ ਬੜੀ ਮਤਲਬ ਇਹਨਾਂ ਨੇ ਵੇਖੋ ਨਾ ਆਹ ਕਿੱਡਾ ਗੁੰਡਾ ਨਿਆਣੇ ਤੇ ਮੋਟਰਸਾਈਕਲ ਚਾੜ ਦਿੱਤਾ।
ਸਰ, ਦੋ ਬੱਚੇ ਇੰਜਰਡ ਹੋਏ ਆ ਜੀ।
ਕਿਸਾਨ ਜਿਹੜੇ ਗ੍ਰਿਫਤਾਰ?
ਦੇਖੋ ਜੀ, ਬੱਚਿਆਂ ਦੇ ਉੱਤੇ ਮੋਟਰਸਾਈਕਲ, ਉਹਨਾਂ ਦੀ ਟ੍ਰੀਟਮੈਂਟ ਕਰਾ ਰਹੇ ਆ, ਜੋ ਵੀ ਕਾਨੂੰਨੀ ਕਾਰਵਾਈ ਬਣਦੀ ਕੀਤੀ ਜਾਏ।
ਕਿੰਨੇ ਕਿੰਨੇ ਕਿਸਾਨ ਗ੍ਰਿਫਤਾਰ ਕੀਤੇ?
ਸਰ, ਲੇਕਿਨ ਵੇਖਿਆ ਜਾਵੇ ਸਰ, ਕਿਹਾ ਜਾ ਰਿਹਾ ਕਿ ਬੱਚੇ ਵੀ ਕੁਝ ਜ਼ਖਮੀ ਹੋਏ।
ਅਜੇ ਚੱਲ ਰਹੀ ਜੀ, ਚੱਲ ਰਿਹਾ। ਉਹਨੇ ਜੋ ਮਾਨਯੋਗ ਡੀਸੀਪੀ ਸਾਹਿਬ ਦੱਸਦੇ ਤੁਹਾਨੂੰ।
ਸੜਕ ਤੇ ਕਿਉਂ ਬਹਿਣਾ ਪਿਆ?
ਆਪਣੇ ਹੱਕਾਂ ਲਈ ਸੜਕ ਤੇ ਬਹਿਣਾ ਪੈਂਦਾ ਆਲ ਦਾ ਟਾਈਮ। ਜਦੋਂ ਦੇਖੋ ਕਦੀ ਸਰਕਾਰ ਸਾਨੂੰ ਨੱਪਣ ਤੁਰ ਪੈਂਦੀ, ਹੁਣ ਪ੍ਰਸ਼ਾਸਨ ਨੱਪਣ ਤੁਰ ਪਿਆ। ਅਸੀਂ ਤੇ ਇੱਕ ਆਪਣੀ ਇੱਕ ਲੋਕਾਂ ਤੱਕ ਆਵਾਜ਼ ਉਠਾਉਣ ਵਾਸਤੇ ਇੱਕ ਇੱਕ ਜਗ੍ਹਾ ਬਣਾਈ ਹੋਈ ਆ, ਸਾਰੀ ਦੁਨੀਆ ਉੱਥੇ ਧਰਨਾ ਦਿੰਦੀ ਆ ਭੰਡਾਰੀ ਪੁਲ ਤੇ। ਆਪਾਂ ਵੀ ਇੱਕ ਸਾਈਡ ਤੇ ਖਲੋ ਕੇ ਆਪਣੀ ਆਵਾਜ਼ ਉਠਾਉਣੀ, ਜਿਹਦੇ ਕਰਕੇ ਪੁਲਿਸ ਸਾਨੂੰ ਰੋਕਣ ਦੀ ਕਿ ਉੱਥੇ ਜਾ ਕੇ ਤੁਸੀਂ ਆਪਣੀ ਆਵਾਜ਼ ਨਹੀਂ।
ਕੀ ਮੰਗਾਂ ਸੀ ਅੱਜ ਤੁਹਾਡੀਆਂ?
ਇਹ ਜਸਟ ਇੱਕ ਡੈਮੋਕ੍ਰੇਸੀ ਦਾ ਕਹਾਣ ਆ, ਉਹ ਹੁੰਦਾ ਪਿਆ, ਵੇਖ ਲਓ ਤੁਹਾਡੇ ਸਾਹਮਣੇ ਕੀ ਬਣਦਾ ਪਿਆ।
ਨਹੀਂ, ਤੁਹਾਡਾ ਪ੍ਰੋਟੈਸਟ ਕਾਹਦਾ ਸੀ ਅੱਜ?
ਪ੍ਰੋਟੈਸਟ ਸਾਡਾ ਸੀਗਾ ਸਾਡੀਆਂ ਕੁਝ
ਐਸਡੀਐਮ ਰਜੇਸ਼ ਸ਼ਰਮਾ ਜੀ ਇੱਥੇ ਬੜਾ ਵੱਡਾ ਘਪਲਾ ਕੀਤਾ ਉਹਨੇ, ਘਟਾਲਾ ਕੀਤਾ ਬੜਾ ਤਗੜੇ ਲੈਵਲ ਦਾ।
ਚਾਰ ਡੀਸੀਆਂ ਨੇ ਐਸਪੀ ਰਜੇਸ਼ ਸ਼ਰਮਾ ਦੇ ਖਿਲਾਫ ਲਿਖ ਕੇ ਮੇਰਾ ਨਾਮ ਜਗਜੀਤ ਸਿੰਘ ਹੈ ਜੀ, ਖਵਾਲੀ।
ਇੱਕ ਆਪਣਾ ਨਾਂ ਦੱਸ ਕੇ। ਹਾਂਜੀ।
ਐਸਡੀਐਮ ਰਜੇਸ਼ ਸ਼ਰਮੇ ਦਾ ਬੜਾ ਚਿਰ ਦਾ ਲਮਕਦਾ ਮੁੱਦਾ ਆ ਰਿਹਾ। ਅੱਜ ਆਪਾਂ ਡੀਸੀ ਦਫ਼ਤਰ ਦੇ ਬਾਹਰ ਬੈਠਣਾ ਸੀ, ਇੱਕ ਸਾਈਡ ਤੇ ਰੋਡ ਛੱਡ ਕੇ। ਭੰਡਾਰੀ ਪੁਲ ਦੀ ਕਾਲ ਅਸੀਂ ਦਿੱਤੀ ਸੀ ਵੀ ਆਪਾਂ ਇੱਕ ਸਾਈਡ ਤੇ ਬਵਾਂਗੇ, ਰੋਡ ਛੱਡ ਕੇ ਬਵਾਂਗੇ। ਗੱਲਬਾਤ ਤੋਂ ਕਦੀ ਭੱਜੇ ਨਹੀਂ ਆ ਕਿਸਾਨ, ਗੱਲਬਾਤ ਕਰਨ ਨੂੰ ਅਸੀਂ ਤਿਆਰ ਸੀ, ਪਰ ਅੱਜ ਪੁਲਿਸ ਦਾ ਧੱਕਾ ਵਾ ਵੀ ਸਾਡੇ ਹੀ ਸ਼ਹਿਰ 'ਚ ਸਾਨੂੰ ਐਂਟਰ ਨਹੀਂ ਹੋਣ ਦਿੱਤਾ ਜਾ ਰਿਹਾ। ਬਦਮਾਸ਼ੀ ਕੀਤੀ ਜਾ ਰਹੀ ਹੈ, ਡਾਂਗਾਂ ਲਾ ਲਾ ਕੇ ਐਕਸੀਡੈਂਟ ਹੋ ਗਏ ਸਾਡੇ ਬੰਦਿਆਂ ਦੀਆਂ ਸੱਟਾਂ ਲਾ ਦਿੱਤੀਆਂ ਪੁਲਿਸ ਨੇ। ਕੀ ਆਪਾਂ ਆਪਣੀ ਗੱਲਬਾਤ ਨਹੀਂ ਰੱਖ ਸਕਦੇ ਡੀਸੀ ਦਫ਼ਤਰ ਜਾ ਕੇ? ਇਹਨਾਂ ਹੀ ਡੀਸੀਆਂ, ਤਿੰਨਾਂ ਡੀਸੀਆਂ ਨੇ ਐਸਡੀਐਮ ਰਜੇਸ਼ ਸ਼ਰਮਾ ਨੂੰ ਜਿਹੜਾ ਉਹ ਦੋਸ਼ੀ ਕਰਾਰ ਦਿੱਤਾ ਤੇ ਪਰ ਅੱਜ ਉੱਤੇ ਕੋਈ ਕਾਰਵਾਈ ਨਹੀਂ ਹੋ ਰਹੀ। ਉਹ ਆਪਣੀ ਰਿਟਾਇਰਮੈਂਟ ਲੈ ਕੇ ਆਰਾਮ ਨਾਲ ਬਹਿ ਗਿਆ, ਹਜ਼ਾਰਾਂ ਕਰੋੜਾਂ ਦਾ ਇੱਥੇ ਘਪਲਾ ਕਰ ਗਿਆ। ਦੋਵਾਂ ਦੋਵਾਂ ਤਿੰਨਾਂ ਤਿੰਨਾਂ ਕਿੱਲਿਆਂ ਵਾਲੇ ਜਿਹੜੇ ਕਿਸਾਨ ਨੇ, ਉਹ ਉੱਥੇ ਸੜਕਾਂ ਦੇ ਉੱਤੇ ਟੈਂਟ ਲਾ ਕੇ ਬੈਠੇ ਨੇ, ਲੋਕਾਂ ਦੇ ਘਰ ਢਾਹ ਦਿੱਤੇ ਗਏ ਹਾਈਵੇ ਦੇ ਵਿੱਚ। ਤੇ ਕੀ ਅਸੀਂ ਇੱਥੇ ਗਲਤ ਕਰਨੇ? ਆਪਾਂ ਆਪਣੇ ਡੀਸੀ ਦਫ਼ਤਰ ਅਗਾੜੀ ਆ ਕੇ ਆਪਣੀ ਮੰਗ ਨਹੀਂ ਰੱਖ ਸਕਦੇ?
ਹਾਈ ਕੋਰਟ ਦਾ ਕੀ ਮਸਲਾ ਹੈਗਾ?
ਗੜੇਮਾਰੀ ਇੱਕ ਤਿੰਨਾਂ, ਉਹ ਕੋਈ ਹਾਈ ਕੋਰਟ ਦਾ ਮਸਲਾ ਜੀ ਨਹੀਂ। ਹਾਈ ਕੋਰਟ ਦੇ ਜਿਹੜੇ ਵੀ ਹੁਕਮ ਉਹਨਾਂ ਦੀ ਅਸੀਂ ਪਾਲਣਾ ਕਰਦੇ ਆ। ਇਹਨਾਂ ਨਾਲ ਪ੍ਰਸ਼ਾਸਨ ਨਾਲ ਸਾਡੀ ਗੱਲ ਹੋਈ ਸੀ, ਜਿੰਨਾ ਵੀ ਮਤਲਬ ਬਣਦਾ ਮੁਆਵਜ਼ਾ ਵਾ ਉਹ ਵੇਖੋ ਜੀ, ਕਰੋਨਾ ਕਾਲ ਆਇਆ, ਉਹਦੇ ਵਿੱਚ ਨਿੱਕੇ ਤੋਂ ਨਿੱਕੇ ਬਿਜ਼ਨਸ ਜਿਹੜੇ ਉਹ ਸਾਰੇ ਠੱਪ ਹੋ ਗਏ। ਠੱਪ ਹੋਣ ਤੋਂ ਬਾਅਦ ਆਪਾਂ ਜਿਹੜੇ ਛੋਟੇ ਜਿਨ੍ਹਾਂ ਨੇ ਕਰਜ਼ਾ ਲਿਆ ਸੀ, ਛੋਟੇ ਬਿਜ਼ਨਸਮੈਨਾਂ ਨੇ, ਉਹ ਵਿਚਾਰੇ ਸੜਕਾਂ ਤੇ ਆਏ ਪਏ ਨੇ। ਉਹਦੀ ਕੁਰਕੀ ਸੀ ਇੱਕ ਘਰ ਦੀ, ਉਹਦੇ ਵਿੱਚ ਵੀ ਅਸੀਂ ਸਹਿਮਤੀ ਜਿਹੜੀ ਹੈ ਜਤਾ ਦਿੱਤੀ ਪ੍ਰਸ਼ਾਸਨ ਦਾ। ਪ੍ਰਸ਼ਾਸਨ ਆਂਹਦਾ ਵੀ ਉਹ 25 ਕੁ ਲੱਖ ਦੇ ਹੇਠ ਗੇੜ ਜਿਹੜਾ ਮਾਮਲਾ ਉਹ ਨਿਬੜਦਾ। ਮੇਰੀ ਗੱਲ ਰਾਤ ਹੋਈ ਆ ਪ੍ਰਸ਼ਾਸਨ ਦੇ ਨਾਲ, ਮੈਂ ਕਿਹਾ ਵੀ ਕੋਈ ਨਹੀਂ, ਜੇ 25 ਚ ਨਿਬੜਦਾ ਤੇ ਨਿਬੇੜ ਦੋ। ਕੋਈ ਉਹ ਵਿਆਜ ਪਿਆ ਪਾ ਕੇ ਹੀ ਉਹ ਜਿਹੜਾ ਰਕਮ ਜਿਹੜੀ ਬਹੁਤ ਵੱਡੀ ਬੈਂਕ ਨੇ ਕਰ ਦਿੱਤੀ ਸੀ।
ਹੁਣ ਤੁਹਾਨੂੰ ਸੜਕਾਂ ਤੇ ਕਿਉਂ ਬਹਿਣਾ ਪੈ ਗਿਆ?
ਅੱਜ ਅਸੀਂ ਮੰਗਾਂ ਸਾਡੀਆਂ ਤਿੰਨ ਚਾਰ ਮੰਗਾਂ ਸੀ, ਗੜੇਮਾਰੀ ਹੋਈ ਹੈ ਤਿੰਨਾਂ ਚੌਹਾਂ ਪਿੰਡਾਂ ਦੇ ਵਿੱਚ ਸਾਡੇ। ਅਸੀਂ ਡੀਸੀ ਦਫ਼ਤਰ ਜਾ ਰਹੇ ਸੀ। ਡੀਸੀ ਅੰਮ੍ਰਿਤਸਰ ਦਾ ਡੀਸੀ ਹੋਵੇ ਤੇ ਅਸੀਂ ਅੰਮ੍ਰਿਤਸਰ ਦੇ ਹੋਈਏ ਵਸਨੀਕ ਤੇ ਆਪਣੀ ਗੱਲ ਵੀ ਡੀਸੀ ਦੇ ਅਗਾੜੀ ਨਾ ਰੱਖ ਸਕੀਏ ਤੇ ਇਹ ਤੇ ਗੱਲ ਤੇ ਮਾੜੀ ਨਾ ਫਿਰ। ਇਹ ਪੁਲਿਸ ਮਤਲਬ ਜਿਹੜੀ ਪੰਜਾਬ ਸਰਕਾਰ ਹੈ, ਗੁੰਡਾ ਰਾਜ ਆ, ਤੇ ਅੱਜ ਸਾਡੇ ਹੀ ਸ਼ਹਿਰ ਤੋਂ ਆਉਣ ਤੋਂ ਸਾਨੂੰ ਡੱਕਿਆ ਜਾ ਰਿਹਾ। ਪਹਿਲੋਂ ਸਾਨੂੰ ਹਰਿਆਣੇ ਵਾਲਿਆਂ ਨੇ ਕੁੱਟਿਆ, ਅੱਜ ਸਾਡੇ ਹੀ ਆ ਭੈਣ ਭਰਾ ਵਾ, ਸਾਡੇ ਚੋਂ ਹੀ ਆ, ਸਾਡੇ ਪਰਿਵਾਰਾਂ ਚੋਂ ਆ, ਡੰਡੇ ਚੁੱਕ ਚੁੱਕ ਇਹਨਾਂ ਨੇ ਸਾਡੇ ਬੰਦਿਆਂ ਦੇ ਸੱਟਾਂ ਲਾਈਆਂ।
ਤੇ ਸੜਕ ਤੇ ਕਿਉਂ ਤੁਸੀਂ ਬੈਠੇ, ਲੋਕਾਂ ਨੂੰ ਕਿਉਂ ਪਰੇਸ਼ਾਨ ਕੀਤਾ ਜਾ ਰਿਹਾ?
ਕੋਈ ਸੜਕ ਤੇ ਪੁਲਿਸ ਨੇ ਬਹਾਇਆ ਜੀ, ਅਸੀਂ ਤਾਂ ਆਪਣੇ ਸ਼ਹਿਰ ਆਪਣੇ ਡੀਸੀ ਦਫ਼ਤਰ ਆਪਾਂ ਮੰਗ ਪੱਤਰ ਦੇਣ ਜਾ ਰਹੇ ਹਾਂ। ਆਪਾਂ ਤੇ ਰਾਹ ਰੋਕਿਆ ਨਹੀਂ, ਇਹ ਤੇ ਇਹਨਾਂ ਨੇ ਬੈਰੀਕੇਡਿੰਗ ਤੇ ਪੁਲਿਸ ਨੇ ਕੀਤੀ ਆ, ਆਪਾਂ ਤੇ ਡੀਸੀ ਦਫ਼ਤਰ ਜਾਣਾ।
ਤੇ ਹੁਣ ਕੀ ਮੰਗ ਹੈ?
ਹੁਣ ਕੋਈ ਗ੍ਰਿਫਤਾਰ ਵੀ ਕੀਤੇ ਕਿਸਾਨ ਕੋਈ?
ਹਾਂ, ਬੜੇ ਸਾਡੇ ਸਾਥੀ ਗ੍ਰਿਫਤਾਰ ਕੀਤੇ ਗਏ। ਆਪਣੇ ਹੀ ਸ਼ਹਿਰ ਦੇ ਵਿੱਚ ਆਪਣੇ ਡੀਸੀ ਕੋਲ ਜੇ ਆਪਾਂ ਆਪਣੀ ਮੰਗ ਨਹੀਂ ਰੱਖ ਸਕਦੇ ਤੇ ਫਿਰ ਕਿੱਥੋਂ ਦਾ ਲਾਅ ਰਹਿ ਗਿਆ ਜੀ? ਇਹ ਸੰਵਿਧਾਨ ਦੀਆਂ ਤੇ ਧੱਜੀਆਂ ਪੰਜਾਬ ਸਰਕਾਰ ਪੁਲਿਸ ਦੁਆਰਾ ਜਿਹੜੀਆਂ ਉਹ ਉਡਵਾ ਰਹੀ।
ਸੱਟਾਂ ਕਿੰਨੀਆਂ ਕੁ ਲੱਗੀਆਂ ਕਿਸਾਨਾਂ?
ਕਾਫੀ ਸਾਡੇ ਕਿਸਾਨ ਜਿਹੜੇ ਜ਼ਖਮੀ ਹੋ ਗਏ ਨੇ, ਕੁਝ ਹਸਪੀਟਲ ਪਹੁੰਚਾਏ ਨੇ ਤੇ ਕਈ ਇਹਨਾਂ ਨੇ ਗ੍ਰਿਫਤਾਰ ਕਰ ਲਏ ਨੇ।
ਠੀਕ।